ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਬਹੁ ਅਰਥਕ ਸ਼ਬਦਾਂ ਦੇ ਉੱਤੇ। ਇਹ ਤਿੰਨ ਸ਼ਬਦ ਨੇ ਦੋਏ, ਨੌ, ਨਿਆਈ, ਔਰ ਇਹਨਾਂ ਦੀ ਵਿਚਾਰ ਆਪਾਂ ਇਹਨਾਂ ਪੰਕਤੀਆਂ ਦੀ ਰੋਸ਼ਨੀ ਦੇ ਵਿੱਚ ਕਰਨੀ ਹੈ, ਤਾਂ ਕਿ ਆਪਾਂ ਨੂੰ ਇਹਨਾਂ ਦੇ ਅਰਥ ਜਿਹੜੇ ਆ ਉਹ ਵੱਖ-ਵੱਖ ਜਿਹੜੇ ਆ ਬਹੁ ਅਰਥਕ ਹੈ ਨਾ, ਵੱਖ-ਵੱਖ ਨਿਕਲਦੇ, ਉਹਨਾਂ ਦੀ ਆਪਾਂ ਨੂੰ ਪਤਾ ਲੱਗ ਸਕੇ। ਸੋ ਸਾਧ ਸੰਗਤ, ਪਹਿਲਾ ਜਿਹੜਾ ਹੈ ਦੋਏ ਹੈ। ਦੋਏ ਦਾ ਮਤਲਬ ਹੈ ਦੋ। ਜਿਹੜੀ ਗਿਣਤੀ ਕੋਈ ਬਹੁਤੇ ਜਿਹੜੇ ਗਿਣਤੀ ਦੇ ਲਫ਼ਜ਼ ਹੁੰਦੇ ਨਾ, ਉਹ ਸਿਹਾਰੀ ਦੇ ਨਾਲ ਆਉਂਦੇ ਆ, ਸਿਹਾਰੀ ਅੰਤ ਹੁੰਦੇ ਨੇ, ਆਖਰੀ ਅੱਖਰ ਨੂੰ ਸਿਹਾਰੀ ਲੱਗਦੀ ਹੁੰਦੀ ਹੈ। ਜਿਵੇਂ ਦੋਏ ਆ, ਪੰਜ ਹੈ, ਚਾਰ ਹੈ, ਸੱਤਰ ਹੈ, ਅੱਠ ਸੱਠ ਹੈ, ਠੀਕ ਹੈ, ਉਹ ਮਤਲਬ ਦੋਏ ਆ, ਦੋ ਮਤਲਬ ਦੋ। ਨਾਨਕ ਤਰਵਰ ਏਕ, ਨਾਨਕ ਤਰਵਰ ਏਕ ਫਲ ਦੋਏ ਪਖੇਰੂ ਆਏ। ਹੇ ਨਾਨਕ, ਤਰਵਰ ਦਰਖਤ ਕਿਹੜਾ ਹੈ? ਦਰਖਤ ਏਕ ਹੈ। ਆ ਕੇ ਜਿਹੜਾ ਸੰਸਾਰ ਰੂਪੀ ਹੈ ਨਾ ਦਰਖਤ, ਇਹ ਇੱਕ ਹੈ। ਇੱਕ ਫਲ, ਇੱਕ ਫਲ, ਇੱਕ ਮੋਹ ਰੂਪੀ ਫਲ ਹੈ। ਦੋਏ ਪਖੇਰੂ ਆਏ, ਦੋ ਪਖੇਰੂ ਇਹਦੇ ਤੇ ਆਏ, ਕਿਹੜਾ? ਇੱਕ ਗੁਰਮੁਖ ਤੇ ਇੱਕ ਮਨਮੁਖ, ਇੱਕ ਮਨਮੁਖ। ਤੋਂ ਭਾਵ ਅਸੀਂ ਇਹ ਕਰਨਾ ਵੀ ਦੋਏ ਦਾ ਮਤਲਬ ਦੋ ਪਖੇਰੂ, ਦੋਏ ਪਖੇਰੂ ਆਏ, ਇੱਕ ਗੁਰਮੁਖ ਇੱਕ ਮਨਮੁਖ। ਐਸ ਜਿਹੜੇ ਸੰਸਾਰ ਰੂਪੀ ਸੰਸਾਰ ਦੇ ਉੱਤੇ ਜਿਹੜੇ ਆ ਨਾ ਇਹ ਆਏ ਆ, ਇੱਕ ਫਲ, ਠੀਕ ਹੈ। ਫਲ ਕਿਹੜਾ? ਮੋਹ ਦਾ। ਤੇ ਮੋਹ ਦਾ ਫਲ ਹੈ ਤੇ ਦੋ ਪਖੇਰੂ ਆਏ ਆ। ਇਹ ਆਪਾਂ ਨੂੰ ਮਤਲਬ ਆਪਾਂ ਕੱਢਿਆ ਵੀ ਦੋਏ ਦਾ ਮਤਲਬ ਦੋ ਆ। ਅੱਗੇ ਖਾਰ ਸਮੁੰਦਰ ਢੰਡੋਲੀਐ ਇੱਕ ਮਣੀਆਂ ਪਾਵੈ। ਖਾਰ ਸਮੁੰਦਰ, ਖਾਰਾ ਸਮੁੰਦਰ ਢੰਡੋਲੀਏ, ਉਹਨੂੰ ਢੰਡੋਲੀਏ, ਇੱਕ ਮਣੀਆਂ ਪਾਵੇ ਤੇ ਇੱਕ ਉਹਦੇ ਚੋਂ ਮਣੀਆਂ ਪ੍ਰਾਪਤ ਕਰੇ। ਦੋਏ ਦਿਨ, ਦੋਏ ਦਿਨ ਚਾਰ ਸੁਹਾਵਣਾ, ਉਹ ਜਿਹੜੀ ਮਣੀ ਹੈ, ਮਣੀ ਹੈ, ਉਹ ਦੋ ਦਿਨ, ਦੋ ਚਾਰ ਦਿਨ ਸੁਹਾਵਣੀ ਹੈ, ਸੋਹਣੀ ਲੱਗਦੀ ਹੈ। ਮਾਟੀ ਤਿਸ ਖਾਵੇ, ਫਿਰ ਉਸਨੂੰ ਮਾਟੀ ਨੇ ਖਾ ਜਾਂਦੀ ਹੈ, ਫਿਰ ਉਹਨੂੰ ਮਾਟੀ ਖਾ ਜਾਂਦੀ ਹੈ। ਸੋ ਇਹ ਦੋਨੇ ਚੀਜ਼ਾਂ ਆ ਗਈਆਂ ਦੋਏ, ਦੋਏ ਦਾ ਮਤਲਬ ਦੋ ਹੋ ਗਿਆ। ਅੱਗੇ ਕਬੀਰ, ਕਬੀਰ ਧਰਤੀ ਅਰ ਆਕਾਸ਼ ਮੈਂ। ਕਬੀਰ ਧਰਤੀ, ਹੇ ਕਬੀਰ ਧਰਤੀ ਅਰ ਆਕਾਸ਼, ਅਰ ਹੁੰਦਾ ਅਤੇ, ਇਹ ਕੀ ਹੈ? ਕੰਜੰਕਸ਼ਨ, ਯੋਜਕ।
ਧਰਤੀ ਅਰ ਆਕਾਸ਼ ਮੈਂ ਵਿੱਚ ਦੋਏ ਤੂੰ ਬਰੀ ਅਬੱਧ, ਦੋਏ ਹੇ ਦੋਏ ਦਵੈਤ, ਤੂੰ ਬੜੀ ਹੀ ਤਾਕਤਵਰ ਆ, ਬੜੀ ਹੀ ਇਹਦੇ ਤੇ ਕਾਬੂ ਪਾਉਣਾ ਔਖਾ, ਦਵੈਤ। ਅੱਗੇ ਨੌ ਘਰ ਦੇਖ ਜੋ ਕਾਮਨ ਭੂਲੀ, ਬਸਤ ਅਨੂਪ ਨਾ ਪਾਈ। ਨੌ ਘਰ, ਨੌ ਘਰ ਕਿਹੜੇ ਸਾਧ ਸੰਗਤ ਪਤਾ ਆ? ਦੋ ਅੱਖਾਂ, ਦੋ ਕੰਨ, ਹਾਂਜੀ, ਤੇ ਦੋ ਨਾਸਾਂ ਆ, ਇੱਕ ਮੂੰਹ ਆ, ਇੱਕ ਲਿੰਗ ਆ, ਇੱਕ ਗੁੱਦਾ, ਇਹ ਸਾਰੇ ਨੌ ਬਣ ਜਾਂਦੇ ਆ। ਇਹ ਜਿਹੜੀ ਜੀਵ ਇਸਤਰੀ ਇਹਨਾਂ 'ਚ ਹੀ ਭੁੱਲੀ ਫਿਰਦੀ ਹੈ ਤੇ ਬਸਤ ਅਨੂਪ ਨਾ ਪਾਈ, ਜਿਹੜੀ ਅੰਦਰ ਉਹਦੇ ਨਾਮ ਰੂਪੀ ਵਸਤੂ ਹੈ ਨਾ, ਉਹ ਇਹ ਇਹਨੇ ਪ੍ਰਾਪਤ ਨਹੀਂ ਕੀਤੀ, ਉੱਧਰ ਇਹਦਾ ਧਿਆਨ ਹੀ ਨਹੀਂ, ਇਹਨਾਂ 'ਚ ਹੀ ਉਲਝੀ ਹੋਈ ਹੈ ਨੌਆਂ ਦੇ ਵਿੱਚ। ਅੱਗੇ ਹੈ ਇਹ ਨੌ ਘਰ, ਨੌ ਗਿਣਤੀ ਦੇ ਨੌ, ਗਿਣਤੀ ਦੇ ਨੌ ਹੈ। ਇਹਨੂੰ ਕੋਈ ਹੁਸ਼ਿਆਰੀ ਵਗੈਰਾ ਇਹਨੂੰ ਮੇਰੇ ਖਿਆਲ ਲੱਗਦੀ ਨਹੀਂ ਹੋਣੀ ਨਾ, ਤੇ ਇਹ ਨੌ ਆ, ਇਸ ਤਰ੍ਹਾਂ ਆਉਂਦਾ, ਨੌ ਦੀ ਗਿਣਤੀ ਜਿਹੜੀ ਹੈ ਐਂ ਆਉਂਦੀ ਹੈ। ਬਾਕੀ ਆਪਾਂ ਗੱਲ ਕੀਤੀ ਪੰਜ ਚਾਰ, ਉਹਨਾਂ ਦੀ ਸਿਹਾਰੀ ਹੁੰਦੀ ਹੈ। ਇਹ ਹੈ ਨੌ ਘਰ ਦੇਖ ਜੋ ਕਾਮਨ ਭੂਲੀ, ਬਸਤ ਅਨੂਪ ਪਾਈ। ਅੱਗੇ ਇਸ ਨੂੰ ਹੋਰ ਥਾਉ ਨਾਹੀ, ਇਸ ਨੂੰ, ਇਸ ਜਿੰਦ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ, ਸ਼ਬਦ ਲਾਗ, ਸ਼ਬਦ ਦੇ ਨਾਲ ਲੱਗ ਕੇ, ਸ਼ਬਦ ਵਿੱਚ ਸੁਰਤੀ ਟਿਕਾ ਕੇ ਉਹ ਸਵਾਰਿਆ। ਜਿਸ ਨੂੰ ਆਪ ਦਿਆਲ ਹੋਏ, ਜਿਸ ਨੂੰ, ਇਹ ਵੀ ਨੂੰ ਆ, ਇਹ ਸੰਬੰਧਿਤ ਆ ਜਾਂਦਾ। ਜਿਸ ਆਪ ਦਿਆਲ, ਨੌ, ਨੌ ਹੋ ਗਿਆ ਸੰਬੰਧਕ। ਜਿਸ ਨੂੰ ਆਪ ਦਿਆਲ ਹੋਏ, ਜਿਸ ਨੂੰ ਉਹ ਆਪ ਦਿਆਲ ਹੁੰਦਾ, ਸੋ ਗੁਰਮੁਖ ਨਾਮ ਸਮਾਏ, ਜਿਹਦੇ ਤੇ ਉਹ ਦਿਆਲ ਹੁੰਦਾ, ਉਹ ਗੁਰਮੁਖ ਗੁਰੂ ਦੇ ਰਾਹੀਂ ਨਾਮ ਦੇ ਵਿੱਚ ਸਮਾ ਜਾਂਦਾ, ਉਹ ਨਾਮ ਦੇ ਵਿੱਚ ਸਮਾ ਜਾਂਦਾ। ਜਿਸ ਨੂੰ ਆਪ ਦਿਆਲ ਹੋਏ, ਜਿਹਦੇ ਤੇ ਆਪ ਕੌਣ? ਉਹ ਪਰਮਾਤਮਾ ਦਿਆਲ ਹੁੰਦਾ। ਆਪੇ ਤਖਤ ਬਹਿ ਸੱਚ ਨਿਆਈ, ਇਹ ਨਿਆਈ ਜਿਹੜਾ ਨਿਆਂ ਕਰਨ ਵਾਲਾ, ਪੁਲਿੰਗ ਹੈ ਇਹ ਨਿਆਈ। ਆਪੇ ਉਹ ਪਰਮਾਤਮਾ ਨਿਆਂ ਕਰਨ ਵਾਲਾ ਜਿਹੜਾ ਹੈ, ਉੱਥੇ ਤਖਤ ਤੇ ਬੈਠੇ। ਹੋਏ ਕਿਰਪਾਲ ਮਾਤ ਪਿਤ ਨਿਆਈ, ਉਹ ਕਿਰਪਾਲ ਹੋ ਕੇ ਕਿਵੇਂ? ਮਾਤ ਪਿਤ ਨਿਆਈ ਵਾਂਗ, ਆਪਾਂ ਕਹਿੰਦੇ ਉਹਦੇ ਵਾਂਗ ਹੈ, ਵਾਂਗ, ਵਾਂਗ ਪਿਤ ਹੋਏ ਬਾਰਕ ਜਿਉ ਪ੍ਰਤਿਪਾਰਿਆ, ਬਾਰਕ ਨੂੰ ਜਿਉਂ ਉਹਨੇ ਪ੍ਰਤਿਪਾਰਿਆ, ਪਾਲਿਆ। ਸੋ ਸਾਧ ਸੰਗਤ, ਇਹ ਸੀ ਅਰਥ ਇਹਨਾਂ ਦੇ, ਜ਼ਿਆਦੇ ਜ਼ਿਆਦੇ ਦੋ ਦੋ ਸੀ, ਤਾਂ ਅਸੀਂ ਉਹਨਾਂ ਨੂੰ ਇਹਨਾਂ ਦੇ ਪੰਕਤੀਆਂ ਦੇ ਰਾਹੀਂ ਸਪਸ਼ਟ ਕਰਨ ਦਾ ਯਤਨ ਕੀਤਾ। ਸੋ ਸਾਧ ਸੰਗਤ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।